ਕਿਉਂ ਮਾਰਨ ਡੇ ਜੇ ਉਹਨਾਂ ਨੂੰ? ਕੀ ਗੱਲ ਆ? ਕੌਣ ਜੇ ਤੁਸੀਂ?
ਛੱਡ ਦਿਓ ਭਾਈ ਸਾਨੂੰ।
ਸਾਡੀ ਤੁਹਾਡੇ ਨਾਲ ਕੋਈ ਗੱਲ ਨਹੀਂ ਆ, ਸਾਹਿਲ ਨਾਲ ਗੱਲ ਆ ਸਾਡੀ।
ਕੌਣ ਜੇ ਤੁਸੀਂ?
ਉਹਨੇ ਸਾਡਾ 10 ਲੱਖ ਰੁਪਇਆ ਦੇਣਾ ਭਾਜੀ।
ਕਿੰਨੇ?
ਸਾਹਿਲ ਨੇ।
ਪੈਸੇ ਲੈ ਕੇ ਲਾਰੇ ਲਾਈ ਜਾਂਦਾ, ਦਿੰਦਾ ਹੀ ਨਹੀਂ ਆ ਪੈਸੇ ਸਾਡੇ।
ਸਾਹਿਲ?
ਮੰਮੀ, ਆਹ ਵੇਖੋ, ਆਹ ਵਧੀਆ ਵਾ ਨਾ ਘੜੀ? ਕੀ ਆ ਮੰਮੀ, ਬੜਾ ਉਦਾਸ ਲੱਗਣ ਦੇ ਤੁਸੀਂ।
ਸਾਹਿਲ, ਮੇਰੀ ਗੱਲ ਸੁਣ, ਤੂੰ ਬਾਹਰ ਨਾ ਜਾ ਖਾਂ।
ਬਾਹਰ? ਮੰਮੀ, ਤੁਸੀਂ ਆਪ ਤਾਂ ਕੱਲ ਮੰਨ ਗਏ ਸੀ ਕਿ ਚੱਲ ਜੀ, ਹੁਣ ਇੱਕਦਮ ਕੀ ਹੋ ਗਿਆ?
ਵੇਖ, ਮੇਰੀ ਗੱਲ ਸੁਣ, ਤੂੰ ਇੱਥੇ ਕੰਮ ਕਰ ਲੈ। ਤੂੰ ਜਿਹੜਾ ਕਹਿਣਾ ਨਾ, ਅਸੀਂ ਤੈਨੂੰ ਇੱਥੇ ਉਹੀ ਕੰਮ ਕਰਾ ਦਿੰਨੇ ਆ। ਜਿਹੜਾ ਵੀ ਕਹਿਣਾ ਤੂੰ, ਜਿਹੜਾ ਤੇਰਾ ਜੀ ਕਰਦਾ ਹੈ, ਉਹ ਦੱਸ ਦੇ ਤੂੰ। ਤੇਰਾ ਚਾਚਾ ਤੈਨੂੰ ਇੱਥੇ ਉਹੀ ਕੰਮ ਕਰਾ ਦੂਗਾ। ਦੇਖ, ਇੱਥੇ ਸਾਰੇ ਅਸੀਂ ਇੱਕ ਦੂਜੇ ਦੀ ਅੱਖਾਂ ਦੇ ਸਾਹਮਣੇ ਤੇ ਬੈਠੇ ਆ ਨਾ, ਦੁੱਖ ਨੂੰ ਸੁੱਖ ਨੂੰ ਸਾਰੇ ਇੱਕ ਦੂਜੇ ਦੇ ਨਾਲ ਤੇ ਹੈਗੇ ਆ ਨਾ। ਹੈਂ, ਉੱਥੇ ਦੇਖ 100 ਕੋਹਾਂ ਤੇ ਨਾ ਤੇਰੇ ਕੋਲ ਕੋਈ ਪਹੁੰਚ ਸਕੇ, ਨਾ ਤੇਰੀ ਕੋਈ ਸੁਣ ਸਕੇ, ਨਾ ਕੁਛ। ਤੈਨੂੰ ਕੋਈ ਦੁੱਖ ਤਕਲੀਫ ਵੀ ਇਹਨਾਂ ਤੇ ਤੂੰ ਕਿਸੇ ਨੂੰ ਦੱਸ ਨਹੀਂ ਸਕਣੀ। ਤੂੰ ਖਾਧਾ ਕੁਛ ਕਿ ਨਹੀਂ ਖਾਧਾ, ਤੂੰ ਆਪਣੇ ਤੱਕ ਹੀ ਰੱਖਣਾ ਹੈ। ਸਾਨੂੰ ਕਹਿਣਾ ਅਸੀਂ ਖਾ ਲਿਆ ਜੀ, ਮੈਂ ਆਹ ਚੀਜ਼ ਖਾਧੀ ਜੇ, ਮੈਂ ਆਹ ਖਾਧਾ। ਪਰ ਪੁੱਤਰ, ਇਹ ਤੇ ਤੂੰ ਹੀ ਜਾਣਦਾ ਹੋਏਗਾ। ਪਰ ਵੇਖ, ਇੱਥੇ ਤੇਰਾ ਚਾਚਾ ਵੀ ਇਕੱਲਾ, ਉਹ ਇੱਕ ਤੇਰਾ ਚਾਚਾ ਅਨਿਲ ਪਹਿਲੇ ਹੀ ਬਾਹਰ ਹੈ, ਕਿੰਨਾ ਕੁ ਆਂਦਾ ਉਹ ਵਿਚਾਰਾ। ਤੇ ਮੇਰੀ ਇੱਕ ਗੱਲ ਸੁਣ, ਇੱਥੇ ਤੇ ਗੋਲਡੀ ਰਹਿ ਗਿਆ ਨਾ ਇਕੱਲਾ, ਤੇ ਤੂੰ ਇੱਥੇ ਰਹਿ ਖਾ, ਜਿਹੜਾ ਕੰਮ ਕਰਨਾ ਨਾ ਤੂੰ ਇੱਥੇ ਕਰ ਲੈ। ਮੇਰਾ ਸਿਆਣਾ ਪੁੱਤ ਬਣ, ਮੇਰਾ ਬੱਚਾ, ਇੱਥੇ ਕੰਮ ਕਰ ਲੈ, ਹੈਂ।
2, 1, start.
Mummy, ਸੱਚ ਪੁੱਛੋ ਨਾ ਤੇ ਜਾਣਾ ਮੈਂ ਵੀ ਨਹੀਂ ਚਾਹੁੰਦਾ, ਪਰ ਮੈਂ ਤੁਹਾਨੂੰ ਕੀ ਦੱਸਾਂ, ਮੈਂ ਇੱਕ ਐਸੀ ਮੁਸੀਬਤ ਵਿੱਚ ਫਸਿਆ ਹਾਂ ਨਾ ਜੋ ਮੈਂ ਕਿਸੇ ਨੂੰ ਦੱਸ ਨਹੀਂ ਸਕਦਾ। ਮੈਂ ਕਿਸੇ ਦਾ 10 ਲੱਖ ਰੁਪਇਆ ਦੇਣਾ ਵਾ ਤੇ ਮੇਰੀ ਮਜਬੂਰੀ ਆ ਇੱਥੋਂ ਜਾਣਾ। ਉਹ ਮੰਮੀ, ਬਾਰ-ਬਾਰ ਨਾ ਮੇਰੇ ਨਾਲ ਇੱਕੋ ਗੱਲ ਨਾ ਕਰੀ ਜਾਓ। ਨਾਲੇ ਮੈਂ ਚੱਲਾਂ ਵਾਂ, ਮੈਨੂੰ ਕੰਮ ਆ।
ਜਦੋਂ ਵੀ ਮੈਂ ਕੋਈ ਕੰਮ ਕਹਿੰਦੀ ਆ ਨਾ, ਉਦੋਂ ਹੀ ਇਹਨੂੰ ਕੋਈ ਕੰਮ ਪੈ ਜਾਂਦਾ ਹੈ। ਜਦੋਂ ਵੀ ਸਮਝਾਉਣ ਦੀ ਕੋਸ਼ਿਸ਼ ਕਰਦੀ ਆ, ਉਦੋਂ ਹੀ ਇਹਨੂੰ ਕੰਮ ਪੈ ਜਾਂਦਾ ਮੁੰਡੇ ਨੂੰ। ਸਾਹਿਲ ਸਮਝਣ ਨੂੰ ਤਿਆਰ ਨਹੀਂ ਹੁੰਦਾ ਪਿਆ। ਤੇ ਗੋਲਡੀ ਤੇ ਕਿਰਨ ਦੀਆਂ ਗੱਲਾਂ ਸੁਣ ਕੇ ਮੇਰਾ ਕਲੇਜਾ ਬਾਹਰ ਆਉਣ ਨੂੰ ਹੁੰਦਾ ਪਿਆ ਕਿ ਸਾਡੇ ਪਿੱਛੇ ਉਹ ਵਿਚਾਰੇ ਕੀ ਕੁਛ ਕਰਨ ਨੂੰ ਤਿਆਰ ਹੋਏ ਪਏ ਨੇ। ਨਹੀਂ, ਮੈਂ ਇਹਨੂੰ ਕਿਵੇਂ ਸਮਝਾਵਾਂ ਸਾਹਿਲ ਨੂੰ ਕਿ ਸਮਝ।
ਉਹ ਚੱਕਣ ਡਿਆ ਫੋਨ ਕਿ ਨਹੀਂ ਚੱਕਣ ਡਿਆ?
ਫੋਨ ਨਹੀਂ ਚੱਕ ਰਿਹਾ, ਕੱਟ ਰਿਹਾ ਬਾਰ-ਬਾਰ।
ਕਿੰਨੀਆਂ ਕੁ ਵਾਰਨਿੰਗਾਂ ਦਈ ਜਾਵੇ ਬੰਦਾ ਇਹਨੂੰ।
ਇਹਨੇ ਆਪਣੀਆਂ ਵਾਰਨਿੰਗਾਂ ਨੂੰ ਟਿੱਚ ਜਾਣਾ, ਕੋਈ ਹੱਲ ਕਰਨਾ ਪੈਣਾ ਇਹਦਾ।
ਕੋਈ ਨਾ, ਹੱਲ ਹੁਣ ਇੱਕੋ ਹੀ ਆ। ਆ ਲਾਸਟ ਵਾਰੀ ਫੋਨ ਟਰਾਈ ਕਰ ਇਹਨੂੰ। ਜੇ ਫੋਨ ਇਹਨੇ ਚੱਕ ਲਿਆ ਤੇ ਫਿਰ ਤੇ ਇਹਦੀ ਜ਼ਿੰਦਗੀ ਬਖਸ਼ ਦਾਂਗੇ, ਤੇ ਜੇ ਨਾ ਚੱਕਿਆ?
ਇਹ ਫੋਨ ਹੀ ਦੱਸੂਗਾ ਹੁਣ ਵੀ ਇਹ ਜੀਣਾ ਕਿ ਮਰਨਾ ਇਹਨੇ।
ਕਰ।
ਇਹਦੀ ਜ਼ਿੰਦਗੀ ਦਾ ਅੰਤ ਆ ਗਿਆ।
ਨਹੀਂ ਨਾ ਚੱਕਿਆ?
ਅੱਜ ਇਹਦੇ ਘਰ ਚੱਲਦੇ ਆਂ, ਤੈਨੂੰ ਦੱਸਦੇ ਆਂ ਕਿ ਅਸੀਂ ਕੀ ਆਂ।
ਚੱਲ ਫਿਰ, ਅੱਜ ਹੋ ਕੇ ਰਹੂ ਮਸਲਾ ਹੱਲ ਇਹਦਾ ਵੀ। ਚਲ ਆ ਫਿਰ, ਕਰ ਦਈਏ ਧਰਤੀ ਦਾ ਭਾਰ ਹੌਲਾ।
ਚੱਲ।
ਯਾਰ, ਆਹ ਤਾਂ ਮਗਰ ਹੀ ਪੈ ਗਏ ਆ, ਫੋਨ ਤੇ ਫੋਨ ਕਰੀ ਜਾਂਦੇ ਆ। ਕੀ ਕਰਾਂ? ਇਦਾਂ ਕਰਦਾ, ਏਅਰਪਲੇਨ ਮੋਡ ਤੇ ਲਾ ਦਿੰਦਾ, ਫੋਨ ਹੀ ਨਹੀਂ ਆਊਗਾ। ਪਰ ਉਹਨਾਂ ਨੂੰ ਤਾਂ ਮੇਰਾ ਘਰ ਵੀ ਪਤਾ ਵਾ, ਕਿਤੇ ਘਰ ਹੀ ਨਾ ਆ ਜਾਣ। ਅੱਜ ਤੇ ਹੈਗੇ ਵੀ ਸਿਆਪਾ, ਸਾਰੇ ਜਾਣੇ ਘਰੇ ਆ। ਕੀ ਕਰਾਂ ਰੱਬਾ, ਕੀ ਕਰਾਂ? ਹੇ ਰੱਬਾ, ਤੂੰ ਹੀ ਮੈਨੂੰ ਇਸ ਮੁਸੀਬਤ ਚੋਂ ਕੱਢ ਲਾ। ਬਸ ਇੱਕ ਵਾਰੀ ਆਹ ਮੁਸੀਬਤ ਟਲ ਜੇ ਨਾ, ਫੇਰ ਉਸ ਤੋਂ ਬਾਅਦ ਮੈਂ ਕਦੀ ਇਦਾਂ ਦਾ ਕੋਈ ਕੰਮ ਨਹੀਂ ਕਰਦਾ।
ਰੋਕੋ!
ਫੜ ਇਹਨੂੰ।
ਭੱਜ ਲਿਆ? ਹੋਰ ਭੱਜ ਲਾ।
ਭੱਜ ਹੁਣ, ਕਿੰਨਾ ਕੁ ਭੱਜੇਗਾ? ਬੇਵਕੂਫ ਸਮਝ ਰੱਖਿਆ ਸਾਨੂੰ ਤੂੰ ਤੇ।
ਚੱਲ ਹੁਣ ਪੁੱਤ, ਬਸੰਤੀ ਵਾਂਗੂ ਨੱਚ ਕੇ ਵਿਖਾ।
ਉਹ ਵੀ ਲੰਗੜੀ ਲੱਤ ਨਾਲ।
ਮੇਰੇ ਕੋਲ ਗਲਤੀ ਹੋ ਗਈ। ਮੈਂ ਤੁਹਾਡੇ
ਗਲਤੀ ਹੋ ਗਈ? ਹਰ ਵਾਰੀ ਗਲਤੀ ਹੋ ਜਾਂਦੀ ਆ, ਹਰ ਵਾਰੀ ਗਲਤੀ। ਹਾਕੀ ਫੜ।
ਤੇਰੀਆਂ ਗਲਤੀਆਂ ਤੈਨੂੰ ਗਿਣਾਉਂਦੇ ਆ ਹੁਣ ਬੜੇ ਚੰਗੇ ਤਰੀਕੇ ਨਾਲ।
ਉਹ ਮੇਰੇ ਘਰ ਦੇ ਵਿੱਚ ਤੇ ਆਹ ਚੀਜ਼ਾਂ ਨਾ ਕਰੋ।
ਕੀ ਘਰ ਦੇ ਵਿੱਚ ਓਏ? ਕੀ ਘਰ ਦੇ ਵਿੱਚ?
ਨਹੀਂ, ਤੈਨੂੰ ਚੇਤਾ ਸੀ ਘਰ ਦਾ?
ਉਦੋਂ ਤੈਨੂੰ ਕਿੰਨੀਆਂ ਕਿੰਨੀਆਂ ਵਾਰਨਿੰਗਾਂ ਦਿੱਤੀਆਂ ਤੈਨੂੰ।
ਨੋਟੀਫਿਕੇਸ਼ਨ ਕਾਹਦੀ ਆਈ ਜਾਂਦੀ? ਗਾਰਡਨ 'ਚ ਕੌਣ ਹੈਗਾ ਵਾ? ਆਹ ਕੌਣ ਆ ਗਾਰਡਨ 'ਚ? ਸਾਹਿਲ ਨੂੰ ਕੁੱਟਣ ਡਏ ਆ। ਮੰਮੀ, ਭਾਬੀ, ਕਿੱਥੇ ਜੇ ਸਾਰੇ ਜਣੇ? ਬਾਹਰ ਆਓ। ਪਤਾ ਨਹੀਂ ਕੌਣ ਆਇਆ, ਸਾਹਿਲ ਨੂੰ ਕੁੱਟਣ ਡਿਆ ਵਾ।
ਉਹ ਮੈਂ ਤੁਹਾਡੇ ਸਾਰੇ ਪੈਸੇ ਮੋੜ ਦਾਂਗਾ। ਮੈਂ ਸਾਰੇ ਪੈਸੇ ਮੋੜ ਦਾਂਗਾ ਤੁਹਾਡੇ। ਮੈਂ ਤੁਹਾਡੇ ਸਾਰੇ ਪੈਸੇ ਮੋੜ ਦਾਂਗਾ।
ਸਾਹਿਲ, ਹੁਣ ਸਾਨੂੰ ਪੈਸੇ ਪੂਸੇ ਨਹੀਂ ਚਾਹੀਦੇ, ਹੁਣ ਸਿਰਫ ਸਾਨੂੰ ਤੇਰੀ ਜਾਨ ਚਾਹੀਦੀ ਹੈ, ਜਾਨ।
ਬਥੇਰਾ ਬੇਵਕੂਫ ਬਣਾ ਲਿਆ ਤੂੰ ਸਾਨੂੰ।
ਮੰਮੀ, ਚਾਚਾ ਜੀ, ਮੈਨੂੰ ਬਚਾਓ। ਚਾਚਾ ਜੀ।
ਕੌਣ ਜੇ ਤੁਸੀਂ? ਪਿੱਛੇ ਹੋ ਜਾਓ, ਪਿੱਛੇ ਹੋਵੇ ਤੂੰ ਵੀ।
ਚਾਚਾ ਜੀ।
ਤੁਹਾਡੀ ਹਿੰਮਤ ਕਿਵੇਂ? ਉੱਠ ਸਾਹਿਲ, ਉੱਠ।
ਚਾਚਾ ਜੀ।
ਪਿੱਛੇ ਹੋ ਜਾਓ, ਪਿੱਛੇ ਹੋ। ਸਾਹਿਲ, ਖੜਾ ਹੋ। ਆ ਕੌਣ ਹੈਗੇ ਆ? ਸਾਹਿਲ!
ਉਹ ਤੂੰ ਸਾਂਭ ਓਏ ਇਹਨੂੰ।
ਸਾਹਿਲ, ਉੱਠ।
ਉਹ ਤੁਹਾਡੀ ਹਿੰਮਤ ਕਿੱਦਾਂ ਪਈ ਮੇਰੀ ਚਾਚੀ ਨੂੰ ਹੱਥ ਲਾਉਣ ਦੀ? ਜਦੋਂ ਤੱਕ ਗੱਲ ਮੇਰੇ ਤੇ ਸੀ ਨਾ, ਉਦੋਂ ਤੱਕ ਤਾਂ ਮੈਂ ਬਰਦਾਸ਼ਤ ਕਰਨਾ ਸੀ, ਪਰ ਮੇਰੇ ਪਰਿਵਾਰ ਤੇ ਜੇ ਕਿਸੇ ਨੇ ਉਂਗਲ ਚੁੱਕੀ ਨਾ, ਤੇ ਮੈਂ ਨਹੀਂ ਉਹਨੂੰ ਛੱਡਦਾ।
ਸਾਹਿਲ।
ਚਾਚੀ, ਤੁਸੀਂ ਠੀਕ ਤੇ ਹੋ ਨਾ?
ਮੈਂ ਤੇ ਠੀਕ ਆ। ਮੇਰੀ ਗੱਲ ਸੁਣ, ਆ ਕੌਣ ਹੈਗੇ? ਸਾਹਿਲ!
ਛੇਤੀ ਆ, ਸਾਹਿਲ ਨੂੰ ਕੋਈ ਮਾਰੀ ਜਾਂਦਾ ਈ। ਜਲਦੀ ਆਓ। ਹਾਏ ਸਾਹਿਲ, ਸਾਹਿਲ, ਪਿੱਛੇ।
ਮੰਮੀ!
ਇਹ ਕੌਣ ਹੈ?
ਓਏ ਆਪਾਂ ਬਦਮਾਸ਼ ਆ ਓਏ, ਇੱਥੇ ਇਹਨਾਂ ਨੂੰ ਕੁੱਟਣ ਆਏ ਕਿ ਕੁੱਟ ਖਾਣਾ ਇਹਨਾਂ ਕੋ, ਉਹ ਵੀ ਜਨਾਨੀਆਂ ਕੋ? ਚੱਲ
ਇਹਨਾਂ ਨੂੰ।
ਸਾਹਿਲ, ਕੌਣ ਨੇ? ਤੇਰੀ ਮੈਂ ਤੈਨੂੰ ਦੱਸਣੀ ਹੈ।
ਇੱਧਰ ਆ ਭਾਬੀ ਜੀ।
ਕੀ ਕਰਨ ਡੇ? ਕਿਉਂ ਮਾਰਨ ਡੇ ਜੀ ਉਹਨਾਂ ਨੂੰ? ਕੀ ਗੱਲ ਆ? ਕੌਣ ਜੇ ਤੁਸੀਂ?
ਛੱਡ ਦੋ ਭਾਈ ਸਾਨੂੰ।
ਕੌਣ ਜੇ ਤੁਸੀਂ?
ਸਾਡੀ ਤੁਹਾਡੇ ਨਾਲ ਕੋਈ ਗੱਲ ਨਹੀਂ ਆ, ਸਾਹਿਲ ਨਾਲ ਗੱਲ ਹੈ ਸਾਡੀ।
ਕੌਣ ਜੇ ਤੁਸੀਂ?
ਉਹਨੇ ਸਾਡਾ 10 ਲੱਖ ਰੁਪਇਆ ਦੇਣਾ ਭਾਜੀ।
ਕਿੰਨੇ?
ਸਾਹਿਲ ਨੇ।
ਪੈਸੇ ਲੈ ਕੇ ਲਾਰੇ ਲਾਈ ਜਾਂਦਾ, ਦਿੰਦਾ ਹੀ ਨਹੀਂ ਆ ਪੈਸੇ ਸਾਡੇ।
ਸਾਹਿਲ?
ਚੱਲ।
ਆ ਕੀ ਕਹਿਣ ਡੇ?
ਗੋਲਡੀ, ਤੂੰ ਪੁਲਿਸ ਨੂੰ ਫੋਨ ਕਰ।
ਇੱਕ ਮਿੰਟ, ਆ ਕੀ ਕਹਿਣ ਡੇ ਆ? ਕੌਣ ਹੈ ਇਹ ਮੁੰਡੇ? ਮੈਂ ਤੇ ਕਦੀ ਨਹੀਂ ਵੇਖੇ। ਨਾਲੇ ਇਹ ਕੀ ਕਹਿਣ ਡੇ ਆ, ਤੇਰੇ ਕੋਲ ਪੈਸੇ ਲੈਣੇ ਆ?
ਸਾਹਿਲ, ਤੈਨੂੰ ਕੁਝ ਪੁੱਛਦੇ ਪਏ ਨੇ, ਦੱਸ।
ਕਾਹਦੇ ਪੈਸੇ ਲੈਣੇ ਇਹਨਾਂ ਤੇਰੇ ਕੋਲ?
ਬੋਲ ਸਾਹਿਲ।
ਦੱਸ, ਬੋਲਦਾ ਕਿਉਂ ਨਹੀਂ ਪਿਆ
ਕਾਹਦੇ ਪੈਸੇ ਲੈਣੇ ਤੁਸੀਂ ਇਹਦੇ ਕੋਲੋਂ?
ਸਾਡੇ ਕੋਲ 10 ਲੱਖ ਰੁਪਏ ਲਿੱਤੇ ਆ।
ਤੂੰ?
10 ਲੱਖ।
ਤੂੰ ਉਂਗਲ ਥੱਲੇ ਕਰ। ਬੋਲ, ਬੋਲਦਾ ਕਿਉਂ ਨਹੀਂ ਪਿਆ? ਦੱਸ।
ਕਿੰਨੇ ਪੈਸੇ ਲਏ ਇਹਨੇ ਤੁਹਾਡੇ ਕੋਲ?
10 ਲੱਖ ਰੁਪਇਆ ਲਿੱਤਾ ਇਹਨੇ।
ਸਾਹਿਲ, 10 ਲੱਖ ਰੁਪਈਆ ਵਾ। ਸਾਹਿਲ, ਕਿੱਥੇ ਵਰਤਿਆ ਈ 10 ਲੱਖ ਰੁਪਈਆ?
ਮੈਂ ਬੋਲਦਾ ਕਿਉਂ ਨਹੀਂ ਪਿਆ? ਤੈਨੂੰ ਕੁਝ ਪੁੱਛਦੇ ਪਏ ਨੇ, ਦੱਸ।
ਕੋਈ ਛੋਟੀ ਰਕਮ ਹੁੰਦੀ ਆ 10 ਲੱਖ? ਭਾਬੀ, ਤੁਸੀਂ ਰਹਿਣ ਦਿਓ, ਇਹਦੇ ਨਾਲ ਗੱਲ ਨਾ ਆਪਾਂ ਬਾਅਦ ਚ ਕਰਦੇ ਆਂ। ਕਿਰਨ, ਅੰਦਰੋਂ ਮੇਰੀ ਚੈੱਕ ਬੁੱਕ ਲੈ ਕੇ। ਤੇ ਤੁਸੀਂ ਮੇਰੀ ਗੱਲ ਸੁਣ ਲਓ, ਪੈਸੇ ਤੁਹਾਨੂੰ ਮੈਂ ਦੇ ਦਿੰਨਾ, ਜਿੰਨੇ ਤੁਸੀਂ ਲੈਣੇ ਆ ਓਨੇ ਹੀ ਦੇ ਕੇ ਤੋਰੂੰਗਾ। ਅੱਜ ਤੋਂ ਬਾਅਦ ਤੁਸੀਂ ਇਹਨੂੰ ਕੋਈ ਪੈਸਾ ਨਹੀਂ ਦੇਣਾ, ਨਹੀਂ ਤੇ ਇਹ ਪੈਸੇ ਤੁਹਾਨੂੰ ਨਹੀਂ ਜੇ ਵਾਪਸ ਆਉਣੇ। ਮੈਂ ਉਸ ਚੀਜ਼ ਦਾ ਜ਼ਿੰਮੇਵਾਰ ਨਹੀਂ ਹੋਊਂਗਾ ਤੇ ਨਾ ਹੀ ਤੁਸੀਂ ਅੱਜ ਤੋਂ ਬਾਅਦ ਇਹਦੇ ਨਾਲ ਕੋਈ ਮੇਲ ਜੋਲ ਰੱਖਣਾ ਜੀ।
ਹਾਂਜੀ।
ਤੇਰੇ ਨਾਲ ਬਾਅਦ ਗੱਲ ਕਰਾਂਗੀ।
ਸਾਨੂੰ ਸਾਡੇ ਪੈਸੇ ਦਾ ਮਤਲਬ ਹੈ, ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਆ।
ਮਤਲਬ ਤੁਸੀਂ ਰੱਖਣਾ ਵੀ ਨਹੀਂ ਅੱਜ ਤੋਂ ਬਾਅਦ ਇਹਦੇ ਨਾਲ।
ਬਸ ਪੈਸੇ ਮਿਲ ਗਏ, ਸਾਰਾ ਹਿਸਾਬ ਕਿਤਾਬ ਖਤਮ ਹੋਣ ਕੇ।
ਆਹ ਫੜੋ, ਆਪਣਾ ਨਾਮ ਭਰ ਲਿਓ ਤੇ ਅੱਜ ਤੋਂ ਬਾਅਦ ਤੁਸੀਂ ਇਹਦੇ ਲਾਗੇ ਬੰਨੇ ਨਹੀਂ ਦਿਖਣੇ ਚਾਹੀਦੇ। ਜਾਓ।
ਚੱਲ।
ਚਲੋ ਅੰਦਰ ਚੱਲੀਏ, ਇਹਨੂੰ ਪਾਣੀ ਪੂਣੀ ਪਿਆਓ।
ਚਾਚਾ ਜੀ, ਮੇਰੇ ਕਰਕੇ ਤੁਹਾਨੂੰ ਇੱਦਾਂ ਸ਼ਰਮਸਾਰ ਹੋਣਾ ਪਿਆ, ਮੈਂ ਤੁਹਾਡੇ ਤੋਂ ਮਾਫੀ ਮੰਗਦਾ ਵਾਂ। ਮੈਂ ਨਾ ਸਾਰਿਆਂ ਦੇ ਨਾਲ ਹੀ ਧੋਖਾ ਕੀਤਾ ਵਾ, ਇੱਥੋਂ ਤੱਕ ਕਿ ਸਭ ਤੋਂ ਜ਼ਿਆਦਾ ਗੁਨਾਹਗਾਰ ਮੈਂ ਤੁਹਾਡਾ ਵਾਂ, ਕਿਉਂਕਿ ਮੈਂ ਤੁਹਾਡਾ ਘਰ ਵਸਣ ਤੋਂ ਪਹਿਲਾਂ ਹੀ ਤੋੜਨਾ ਚਾਹੁੰਦਾ ਸੀ। ਤੁਹਾਨੂੰ ਪਤਾ
ਕੀ ਮਤਲਬ?
ਆ ਚਾਚੀ ਦੇ ਘਰ ਤੱਕ ਜਿਹੜੀਆਂ ਵੀ ਗੱਲਾਂ ਜਾਂਦੀਆਂ ਸੀ ਨਾ ਕਿ ਉਹ ਪਹਿਲਾਂ ਵਿਆਹਿਆ ਵਾ, ਇੱਥੋਂ ਤੱਕ ਕਿ ਮੈਂ ਇਹ ਵੀ ਕਿਹਾ ਸੀਗਾ ਕਿ ਉਹ ਨਸ਼ੇ ਕਰਦਾ ਵਾ ਅਤੇ ਤੁਸੀਂ ਆਪਣੀ ਕੁੜੀ ਦਾ ਵਿਆਹ ਕਦੀ ਵੀ ਉੱਥੇ ਨਾ ਕਰਾਇਓ। ਅਤੇ ਘਰ ਦੇ ਵਿੱਚੋਂ ਜਿੰਨੇ ਵੀ ਪੈਸੇ ਚੋਰੀ ਹੁੰਦੇ ਸੀ ਨਾ, ਉਹ ਮੈਂ ਹੀ ਕਰਦਾ ਸੀ।
ਹੈਂ?
ਇੱਥੋਂ ਤੱਕ ਮੰਮੀ ਤੁਹਾਡੀ ਜਿਹੜੀ ਮੁੰਦਰੀ ਸੀ ਨਾ, ਉਹ ਵੀ ਮੈਂ ਹੀ ਚੋਰੀ ਕੀਤੀ ਸੀ।
ਤੇ ਕੜੇ?
ਸਾਰਾ ਕੁਝ ਮੈਂ ਹੀ ਚੋਰੀ ਕੀਤਾ ਸੀ।
ਸਾਹਿਲ, ਤੂੰ ਕਿੱਥੇ ਕਰਦਾ ਰਿਹਾ ਇਹ ਕੁਛ ਕੀਤਾ ਕੀ? ਕੋਈ ਨਸ਼ੇ ਕਰਨ ਡੈ ਪਿਆ ਵਾ? ਕੋਈ ਮੈਚਾਂ ਦੇ ਪੈਸੇ ਤੇ ਨਹੀਂ ਲਾਉਂਦਾ?
ਬਸ ਚਾਚਾ ਜੀ, ਮੈਨੂੰ ਨਾ ਸਮਝ ਆ ਗਈ ਆ ਕਿ ਮੇਰਾ ਅਸਲੀ ਸਾਥ ਦੇਣ ਵਾਲੇ ਨਾ ਮੇਰੇ ਘਰ ਦੇ ਹੀ ਆ, ਆਹ ਬਾਹਰ ਦੇ ਕੁਝ ਵੀ ਨਹੀਂ ਆ ਮੇਰੇ ਵਾਸਤੇ। ਅਤੇ ਮੈਂ ਨਾ ਅੱਜ ਤੋਂ ਬਾਅਦ ਆ ਬਾਹਰ ਬੂਰ ਜਾਣ ਵਾਲਾ ਵੀ ਜਿਹੜਾ ਪਲਾਨ ਆ ਨਾ, ਬਿਲਕੁਲ ਡਰੋਪ ਆਊਟ ਕਰਤਾ, ਕਿਉਂਕਿ ਮੈਂ ਬਾਹਰ ਸਿਰਫ ਇਹਨਾਂ ਕਰਕੇ ਜਾਣਾ ਚਾਹੁੰਦਾ ਸੀ, ਕਿਉਂਕਿ ਆ ਮੈਨੂੰ ਰੋਜ਼ ਥ੍ਰੈਟ ਦਿੰਦੇ ਸੀ ਕਿ ਤੈਨੂੰ ਮਾਰ ਦਾਂਗੇ। ਅਤੇ ਜੇ ਆ ਮੇਰਾ ਸੋਰਟ ਆਊਟ ਹੀ ਹੋ ਗਿਆ ਵਾ ਤਾਂ ਮੈਂ ਬਾਹਰ ਜਾ ਕੇ ਕੀ ਕਰਨਾ? ਇੱਥੇ ਸਗੋਂ ਮੈਂ ਤੁਹਾਡੇ ਨਾਲ ਮਿਹਨਤ ਕਰੂੰਗਾ ਅਤੇ ਜਿਹੜੀ ਘਰ ਦੀ ਜ਼ਿੰਮੇਵਾਰੀ ਸਿਰਫ ਤੁਸੀਂ ਨਿਭਾਉਂਦੇ ਨਾ, ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਨਿਭਾਊਂਗਾ। ਚਾਚਾ ਜੀ, ਮੈਂ ਬੜਾ ਗਲਤ ਸੀ। ਮੈਂ ਸੋਚਦਾ ਸੀ ਕਿ ਤੁਹਾਨੂੰ ਨਾ ਸਾਡੇ ਕਿਸੇ ਵੱਲ ਧਿਆਨ ਨਹੀਂ ਆ, ਬਸ ਤੁਹਾਨੂੰ ਆਪਣੇ ਵੱਲ ਹੀ ਧਿਆਨ ਆ। ਪਰ ਅੱਜ ਤੁਸੀਂ ਸਾਬਿਤ ਕਰਤਾ ਕਿ ਤੁਹਾਨੂੰ ਸਿਰਫ ਆਪਣੇ ਨਾਲ ਨਹੀਂ, ਹਰ ਇੱਕ ਬੰਦੇ ਨਾਲ, ਹਰ ਇੱਕ ਦੀ ਜ਼ਿੰਮੇਵਾਰੀ ਪੁਗਾਉਣ ਵਿੱਚ ਪੂਰਾ ਪੂਰਾ ਸਾਥ ਦਿੰਦੇ ਤੁਸੀਂ। ਅਤੇ ਮੇਰੀ ਬਸ ਅਖੀਰਲੀ ਗਲਤੀ ਮੈਨੂੰ ਮਾਫ ਕਰ ਦਿਓ ਅਤੇ ਜਿਹੋ ਜਿਹਾ ਵੀ ਕੰਮ ਕਹੋਗੇ ਨਾ ਤੁਸੀਂ, ਮੈਂ ਉਹ ਕਰਨ ਨੂੰ ਤਿਆਰ ਹਾਂ। ਅਤੇ ਮੈਂ ਆਹ ਜਿੰਨੇ ਵੀ ਪੈਸੇ ਆ ਨਾ, ਆਹ ਲਾਉਣ ਵਿੱਚ ਤੁਹਾਡੀ ਮਦਦ ਕਰੂੰਗਾ।
ਚੱਲ ਤੈਨੂੰ ਸਮਝ ਆ ਗਈ ਐ, ਇੰਨਾ ਹੀ ਬੜਾ ਵਾ। ਹੁਣ ਨਾ ਗਾਂਹ ਤੋਂ ਇਹੋ ਜਿਹਾ ਕੋਈ ਕੰਮ ਨਾ ਕਰੀ, ਠੀਕ ਹੈ? ਮੈਨੂੰ ਇੱਕ ਗੱਲ ਦਾ ਜਵਾਬ ਕੱਲੇ ਨੂੰ ਜ਼ਰੂਰ ਦੇਵੀਂ ਕਿ ਐਨ ਆ ਸਾਰੇ ਪੈਸਿਆਂ ਦਾ ਕੀਤਾ ਕੀ ਹੈ?
ਚਾਚੀ ਜੀ, ਮੈਂ ਤੁਹਾਡੇ ਤੋਂ ਵੀ ਮਾਫੀ ਮੰਗਦਾ ਵਾਂ। ਜੇ ਅੱਜ ਤੁਸੀਂ ਨਾ ਨਾ ਹੁੰਦੇ ਤਾਂ ਉਹਨਾਂ ਨੇ ਤਾਂ ਮੈਨੂੰ ਮਾਰ ਹੀ ਦੇਣਾ ਸੀ। ਮੈਂ ਤੁਹਾਡੇ ਨਾਲ ਇੰਨਾ ਮਾੜਾ ਵਰਤਾਵ ਕਰਦਾ ਰਿਹਾ, ਪਰ ਤੁਸੀਂ ਇੱਕ ਵਾਰੀ ਵੀ ਨਹੀਂ ਸੋਚਿਆ, ਆਪਣੀ ਜਾਨ ਦਾ ਰਿਸਕ ਲੈਂਦੇ ਹੋਏ ਤੁਸੀਂ ਮੈਨੂੰ ਉਹਨਾਂ ਤੋਂ ਬਚਾਇਆ।
ਕੋਈ ਗੱਲ ਨਹੀਂ ਸਾਹਿਲ, ਤੂੰ ਸਾਡੇ ਬੱਚਿਆਂ ਵਰਗਾ ਹੀ ਆ, ਤਾਂਹੀਓ ਤੇਰਾ ਸਾਥ ਦਿੱਤਾ ਆਪਾਂ, ਤੇ ਹੁਣ ਸਾਰਿਆਂ ਦਾ ਦੇਵਾਂਗੇ।
ਕਿਰਨ, ਮੈਨੂੰ ਮਾਫ ਕਰ ਦੇ ਬੇਟੇ, ਕਿਸੇ ਹੱਦ ਤੱਕ ਮੈਂ ਵੀ ਗਲਤ ਸੀ ਤੇਰੇ ਨਾਲ। ਗੋਲਡੀ, ਮੈਨੂੰ ਮਾਫ ਕਰ ਦੇ ਪੁੱਤਰ, ਸ਼ਾਇਦ ਮੈਂ ਤੈਨੂੰ ਸਮਝ ਨਹੀਂ ਸਕੀ।
ਭਾਬੀ ਵੇਖੋ, ਤੁਸੀਂ ਵੱਡੇ ਜੇ, ਇਹੋ ਜਿਹੀਆਂ ਗੱਲਾਂ ਨਾ ਕਰੋ। ਮੈਨੂੰ ਇੰਨੀ ਬੜੀ ਖੁਸ਼ੀ ਆ ਕਿ ਚੱਲ ਰੁਪਈਏ ਤੇ ਦੁਬਾਰਾ ਆ ਜਾਣਗੇ, ਚਲੇ ਗਏ ਆ ਕੋਈ ਗੱਲ ਨਹੀਂ। 10 ਲੱਖ 'ਚ ਮੈਨੂੰ ਮੇਰਾ ਪਰਿਵਾਰ ਤੇ ਵਾਪਸ ਮਿਲ ਗਿਆ। ਛੱਡੋ ਗੱਲਾਂ ਨੂੰ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਜਿਹੜੀ ਸਾਡੀ ਸਟੋਰੀ ਜਿੰਮੇਵਾਰੀਆਂ ਦਾ ਐਂਡ ਹੋ ਗਿਆ, ਗੁੰਡੇ ਆ ਗਏ
ਓਏ ਫੇਰ 10 ਲੱਖ ਲੈਣ ਆ ਗਈ।
ਆਂਟੀ ਹੋਣਾ ਨੇ ਤੇ ਇਹਨਾਂ ਦੇ ਚੰਗਾ ਝਾਂਬਾ ਲਾਤਾ। ਆਂਟੀ ਨੇ ਉਹਨਾਂ ਨੂੰ ਮਾਰਨਾ ਤੇ ਮਾਰਨਾ ਸੀ, ਜਿਹਨੂੰ ਬਚਾਉਣ ਲੱਗੇ ਸਾਹਿਲ ਨੂੰ ਵੀ ਕੁੱਟਤਾ। ਤੇ ਸਾਰੇ ਜਾਣੇ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਜਿਹੜੀ ਸੀਰੀਜ਼ ਚੱਲਣ ਦੀ ਸੀ ਜਿੰਮੇਵਾਰੀਆਂ, ਉਹ ਤੁਹਾਨੂੰ ਕਿਵੇਂ ਦੀ ਲੱਗੀ। ਤੇ ਅੱਜ ਉਹਦਾ ਲਾਸਟ ਪਾਰਟ, ਮਤਲਬ ਜਦੋਂ ਵੀ ਪਏਗਾ ਲਾਸਟ, ਮਤਲਬ ਕਿ ਐਂਡ ਹੋ ਚੁੱਕਾ ਜਿੰਮੇਵਾਰੀਆਂ ਦਾ। ਹੁਣ ਜਲਦੀ ਹੀ ਆਪਾਂ ਤੁਹਾਡੇ ਲਈ ਨਵੀਂ ਸੀਰੀਜ਼ ਲੈ ਕੇ ਆਵਾਂਗੇ ਜਿਹੜੀ ਹੋਰ ਵੀ ਜ਼ਿਆਦਾ ਮਜ਼ੇਦਾਰ, ਇੰਟਰਸਟਿੰਗ ਹੋਵੇਗੀ। ਤੇ
ਨਾਲੇ ਸਾਨੂੰ ਸੁਜੈਸਟ ਕਰੋ ਕਿ ਕੋਈ ਸਟੋਰੀ ਕਿਸੇ ਦੇ ਦਿਮਾਗ ਦੇ ਵਿੱਚ ਹੋਵੇ ਕਿ ਬਈ ਇਸ ਤਰ੍ਹਾਂ ਦੀ ਸਟੋਰੀ ਬਣਾਓ। ਤੇ ਵੈਸੇ ਸਾਨੂੰ ਇੱਕ ਦੋ ਸਟੋਰੀਜ਼ ਆਈਆਂ ਵੀ ਹੋਈਆਂ ਵਾ, ਸਬਸਕ੍ਰਾਈਬਰਸ ਨੇ ਦੱਸੀਆਂ ਵੀ ਹੋਈਆਂ ਵਾ, ਤੇ ਉਹ ਵੀ ਅਸੀਂ ਜਲਦੀ ਬਣਾਉਣ ਲੱਗੇ ਆ। ਬਾਕੀ ਕਿਸੇ ਦੇ ਦਿਮਾਗ ਦੇ ਵਿੱਚ ਹੋਵੇ, ਕੋਈ ਆਪਣਾ ਸ਼ੇਅਰ ਕਰਨਾ ਚਾਹੁੰਦਾ ਹੋਵੇ ਤੇ ਸਾਡੇ ਨਾਲ ਸ਼ੇਅਰ ਕਰੋ। ਕਾਸ਼ਵੀ 404 ਇੰਸਟਾਗ੍ਰਾਮ ਤੇ ਆਈਡੀ ਆ, ਤੁਸੀਂ ਉਹਦੇ ਤੇ ਮੈਸੇਜ ਕਰੋ ਤੇ ਅਸੀਂ ਉਹਦੇ ਤੇ ਜ਼ਰੂਰ ਬਣਾ ਕੇ ਤੇ ਤੁਹਾਡੇ ਅੱਗੇ ਰੱਖਾਂਗੇ ਜੀ, ਤੁਹਾਨੂੰ ਪਸੰਦ ਆਉਂਦੀ ਹੈ ਕਿ ਨਹੀਂ।
ਵਰਕ ਕਰਾਂਗੇ,
ਦੂਸਰਾ channel Mr and Mrs Maan ਆ, ਸੌਰੀ ਮਿਸਟਰ ਮਿਸਿਸ ਮਾਨ,
ਉਹਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ,
ਕਿਉਂਕਿ ਉਰਤੇ ਵੀ ਸਟੋਰੀਜ਼ ਅਸੀਂ ਨਾ, ਵੈਸੇ ਤੇ ਫਿਲਹਾਲ ਇਹਦੇ BTS ਸਾਰੇ ਉਰਤੇ ਪੈਂਦੇ ਆ, ਬਿਹਾਈਂਡ ਦਾ ਸੀਨ, ਜਿਹੜੀਆਂ ਸਾਡੇ ਕੋਲ ਮਿਸਟੇਕਸ ਹੋ ਜਾਂਦੀਆਂ ਉਧਰ ਪਾ ਦਿੰਨੇ ਆ ਅਸੀਂ, ਸ਼ੂਟਿੰਗ ਟਾਈਮ ਜਿਹੜਾ ਵੀ ਹੁੰਦਾ ਵਾ। ਬਾਕੀ ਉਧਰ ਵੀ ਅਸੀਂ ਛੇਤੀ ਸਟੋਰੀ ਸਟਾਰਟ ਕਰਨ ਲੱਗੇ ਆ।
ਬਾਕੀ ਇਹਦੇ ਵਿੱਚ ਸਾਰੀ ਟੀਮ ਦਾ thanks ਜਿਨ੍ਹਾਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਬਾਕੀ ਸਾਰਿਆਂ ਨਾਲ ਸਪੈਸ਼ਲੀ thanks ਹੈਗਾ ਹੈ ਅਜੇ ਦਾ, ਅਰਜੁਨ ਦਾ ਤੇ ਸਾਹਿਲ ਦਾ, ਜਿਨ੍ਹਾਂ ਨੇ ਕੁੱਟ ਮਾਰ ਵਾਲੇ ਸੀਨ ਕੀਤੇ,
ਬੜੇ ਬੋਲਡ ਬੋਲਡ ਸੀਨ ਕੀਤੇ ਆ ਬਿਨਾਂ ਕਿਸੇ ਹੈਜ਼ੀਟੇਸ਼ਨ ਦੇ।
ਅਸੀਂ ਵੀ ਕੁੱਟਿਆ।
ਮੰਜੂ ਆਂਟੀ ਨੂੰ ਬੜਾ ਕੰਮ ਸੀਗਾ, ਬਸ ਸਾਡੇ ਕਰਕੇ ਵਿਚਾਰੇ ਦੁਬਾਰਾ ਆਏ ਆ। ਤੇ ਹੁਣ ਇਹਨਾਂ ਨੂੰ ਆਪਾਂ ਭੇਜ ਦੇਣਾ ਕਿਉਂਕਿ ਬਹੁਤ ਜ਼ਰੂਰੀ ਕੰਮ ਛੱਡ ਕੇ ਸਾਡੇ ਕੋਲ ਆਏ ਨੇ।
ਨਹੀਂ, thanks ਸਾਰਿਆਂ ਦਾ, ਨਾਲੇ ਇੱਕ ਵਾਰ ਦੁਬਾਰਾ, ਕਿਉਂਕਿ ਪੱਖੇ ਬੰਦ ਉੱਤੇ ਇੰਨਾ ਜਿੰਨੀ ਟੈਂਪਰੇਚਰ ਆ, ਤੁਹਾਨੂੰ ਪਤਾ ਵਾ ਕੀ ਟੈਂਪਰੇਚਰ ਆ, ਤੇ ਫਿਰ ਵੀ ਗਰਮੀ ਦੇ ਵਿੱਚ ਪੱਖੇ ਬੰਦ ਕਰਕੇ ਸਾਨੂੰ ਸ਼ੂਟ ਕਰਨਾ ਪੈਂਦਾ ਵਾ।
ਅੰਦਰ ਬੈਠੇ ਹੋਏ ਆ, ਉਹ ਵੀ ਤੁਹਾਨੂੰ
ਚਲੋ, thank you very much ਜੀ, thank you.
Thank you, ਇਤਨਾ ਹੀ ਪਿਆਰ ਦਿੰਦੇ ਹੋ, thank you.